ਹਾਂਜੀ ਦੋਸਤੋ, ਕੀ ਹਾਲ ਚਾਲ ਨੇ? Punjab Tractor YouTube channel ਤੇ ਤੁਹਾਡਾ ਸਵਾਗਤ ਆ। ਤੇ ਮਸ਼ੀਨ ਲਿਆਂਦੀ ਸੀ ਨਵੀਂ, ਕੱਲ੍ਹ ਤਾਂ ਵਲੋਗ ਬਣਿਆ ਨਹੀਂ, ਹਨੇਰਾ ਹੋ ਗਿਆ, ਤੇ ਹੁਣ ਬਣਾ ਕੇ ਪਾਉਂਦੇ ਆ। ਆਪਣੇ ਪੁਰਾਣੇ ਵਲੋਗ ਬਣੇ ਨਹੀਂ ਥੋੜ੍ਹੇ, ਵਿੱਚੇ ਕੋਈ ਹੈ ਨਹੀਂ ਸੀ ਖਾਸ। ਆਹ ਖੇਤ ਤਿਆਰ ਕੀਤੇ ਥੋੜ੍ਹੇ ਆਲੂ ਵਾਲੇ ਵਾਹ ਕੇ ਆਏ ਆ, ਹੁਣ ਫਿਰ ਲਾਉਂਦੇ ਆਲੂ ਉੱਧਰ, ਉਹ ਵੀ ਪਾਉਂਦੇ ਵਲੋਗ। ਤੇ ਮਸ਼ੀਨ ਲੈ ਕੇ ਆਏ ਸੀ ਕੱਲ੍ਹ ਰਾਤੀ, ਹੀਰਾ ਨੌ ਪਚਾਸੀ। ਪੁਰਾਣੀ ਨਾਲੋਂ ਤਾਂ ਬਹੁਤ ਕੁਝ ਚੇਂਜ ਕਰਤਾ, ਹੈੱਡਲਾਈਟਾਂ ਵੀ ਬਦਲਤੀਆਂ ਤੇ ਰੰਗ ਵੀ ਬਦਲਤਾ, ਟਾਇਰਾਂ ਦਾ ਕਲਰ, ਰਿਮ ਟਾਇਰ ਰਿਮ ਦਾ ਕਲਰ ਯੈਲੋ ਤੋਂ ਰੈੱਡ ਜਿਹਾ ਕਰਤਾ। ਤੇ ਆਪਣਾ ਅਪੋਲੋ ਦੇ ਟਾਇਰ ਵਾ, ਆਹ ਵਾਲਾ ਕਲਰ, ਪੌੜੀ ਵੀ ਬਦਲਤੀ। ਆਹ ਕਲਰ ਯੈਲੋ ਕਲਰ 'ਚ ਆਉਂਦਾ ਸੀ, ਹੁਣ ਰੈੱਡ ਤੇ ਗਰੀਨ ਦਾ ਕੰਬੀਨੇਸ਼ਨ ਜਿਹਾ ਕਰਤਾ। ਪੁਲੀ ਅੱਠ ਨੰਬਰ ਦੀ ਆਹ, ਫੀਡਰ ਪੁਲੀ ਅੱਠ ਨੰਬਰ 'ਚ ਕਰਤੀ। ਆਹ ਕਟਰ ਆ ਗਿਆ ਆਪਣਾ ਚੌਦਾਂ ਫੁੱਟ ਦਾ। ਐਸ ਐਮ ਐਸ ਲੱਗਾ ਹੀ ਆ ਪਹਿਲਾਂ ਹੀ ਵਿੱਚ ਹੀ, ਲਵਾ ਕੇ ਲਿਆਂਦਾ ਸੀ ਪਿੱਛੇ। ਆਪਣੇ ਸਟੈਂਡ we add on ਕਰਤੇ, ਆਹ ਵਾਲੇ ਸਟੈਂਡ ਅੱਗੇ ਦਿੰਦੇ ਨਹੀਂ ਸੀਗੇ, ਹੁਣ ਸਟੈਂਡ ਜੇ ਵੀ ਲਾਤੇ ਆ। ਕਣਕ ਤੋਂ ਬਾਅਦ ਸਿੱਧੀ ਝੋਨੇ ਤੇ ਕੱਢਣੀ ਹੁੰਦੀ, ਬੰਦਾ ਖੜ ਖੜੀ ਕਰ ਦਿੰਦਾ ਸਟੈਂਡ ਤੇ ਕੰਬਾਈਨ। ਹੀਰਾ ਆ ਸਾਰਾ ਕਵਰ ਕਰਤਾ, ਪਲੇਟਾਂ ਜਿਹੀਆਂ ਲਾਤੀਆਂ ਉੱਪਰ। ਕਟਰ 'ਚ ਛੇ ਪੈਪ ਕਰਤੇ ਆ ਇਹਨੀ, ਚੌਦਾਂ ਫੁੱਟੀ ਕਟਰ ਆ। ਤੇ ਟੀਨਾਂ ਦੇ ਉੱਪਰ ਪਲੇਟਾਂ ਜਿਹੀਆਂ ਲਾਤੀਆਂ ਆਹ ਵਾਲੀਆਂ, ਐਡ ਔਨ ਕੀਤੀਆਂ, ਪਹਿਲਾਂ ਹੈ ਨਹੀਂ ਸੀ ਪਹਿਲੀ ਮਸ਼ੀਨ ਤੇ। ਐਸ ਐਮ ਐਸ ਆਪਣਾ ਡੀਜ਼ਲ ਟੈਂਕ ਵੀ ਸਾਢੇ ਚਾਰ ਸੌ ਪਲੱਸ ਹੀ ਆ, ਸਾਢੇ ਚਾਰ ਸੌ ਲੀਟਰ ਪਲੱਸ। ਤੇ ਆਪਣੀ ਐਲੀਵੇਟਰ ਦਾ ਸਾਰਾ ਢੱਕਣ ਖੁੱਲ ਜਾਂਦਾ ਹੁਣ, ਪਿਛਲੀ ਮਸ਼ੀਨ ਦਾ ਖੁੱਲਦਾ ਨਹੀਂ ਸੀਗਾ।
ਹੁਣ ਸਾਰਾ ਖੁੱਲ ਜਾਣਾ ਜੀ, ਚੋਕ ਚੂਕ ਹੋ ਗਿਆ, ਬੰਦਾ ਦਾਣੇ ਦੂਣੇ ਕੱਢ ਲੈਂਦਾ ਸਾਰੇ ਇੱਥੋਂ, ਨਹੀਂ ਤਾਂ ਅੱਗੇ ਇੱਥੋਂ ਹੀ ਖੋਲ੍ਹਦਾ ਸੀ ਸਿਰਫ। ਆਹ ਵੀ ਜੁਗਾੜ ਜਿਹਾ ਨਵਾਂ ਲਾ ਤਾ ਸੁੱਚ ਕੱਟਣ ਵਾਸਤੇ। ਟਾਇਰਾਂ ਦੇ ਰਿਮ ਦਾ ਕਲਰ ਵੀ ਚੇਂਜ ਕੀਤਾ ਹੀ ਨਹੀਂ। ਲੇਲੈਂਡ ਵਾਲਿਆਂ ਦਾ ਇੰਜਣ ਆਪਣਾ। ਤੇ ਮਸ਼ੀਨ ਕੱਲ੍ਹ ਦੇਖਣ ਗਏ ਸੀ ਅਸੀਂ ਤਾਂ, ਤੇ ਕਹਿੰਦੇ ਤਿਆਰ ਖੜੀ ਆ, ਲੈ ਜਾਓ। ਇਹ ਲਿਆਂਦੀ ਕੱਲ੍ਹ ਹੀ ਬੰਦਾ ਸੱਦ ਕੇ। ਤੇ ਹੁਣ ਜਾਂਦੇ ਆ ਗੁਰੂ ਘਰ ਮੱਥਾ ਟੇਕਣ, ਫਿਰ ਕਰਦੇ ਆ ਸ਼ੁਰੂ ਦਸਾਂ ਪੰਦਰਾਂ ਦਿਨਾਂ ਤੱਕ ਝੋਨੇ ਦਾ ਕੰਮ ਵੀ। ਸਾਰੇ ਡੁੱਬੇ ਹੋਏ ਸੀਗੇ ਪਾਣੀ 'ਚ ਝੋਨੇ, ਦੇਖਦੇ ਆ ਕੀ ਝਾੜ ਨਿਕਲਦਾ ਝੋਨੇ ਦਾ। ਲਓ ਜੀ, ਮਸ਼ੀਨ ਕੱਢ ਲਈ ਆ ਬਾਹਰ, ਚੱਲੇ ਸੀ ਗੁਰੂ ਘਰ ਮੱਥਾ ਟੇਕਣ ਤੇ ਜਾਂਦੇ ਆ ਫਿਰ ਇੱਧਰ ਜੀ। ਆ ਪੂਲੀਆਂ ਜਿਹੜੀਆਂ ਇਹ ਵੀ ਚੇਂਜ ਕਰਤੀਆਂ, ਚਾਰ ਨਟ ਲਾਤੇ ਜੀ, ਖੋਲੋ ਚਾਰ ਨਟ ਬਾਹਰ, ਜੁਗਾੜਮੈਂਟ ਸਾਰਾ, ਠੋਕਾ ਟਕਾਈ ਕਰਨ ਦੀ ਲੋੜ ਹੀ ਨਹੀਂ। ਸਟੈਂਡ ਨੂੰ ਵੀ ਨਹੀਂ ਜੈਕ ਜਿਹਾ ਲਾਤਾ, ਉੱਪਰ ਥੱਲੇ ਹੋ ਜਾਂਦਾ। ਬਦਲਤਾ ਬਹੁਤ ਕੁਝ ਬਦਲਤਾ। ਹੁਣ ਬਾਕੀ ਪਾਉਂਦੇ ਆ ਵੀਡੀਓ ਅੱਗੇ ਜੋ। ਆ ਵੀ ਇੱਦਾਂ ਹੀ ਆ, ਚਾਰ ਨਟ ਖੋਲੋ, ਜੁਗਾੜਮੈਂਟ ਸਾਰਾ ਬਾਹਰ ਇੱਦਾਂ ਹੀ। ਤੇ ਆ ਕਲਰ। ਹਾਂ ਜੀ, ਮੱਥਾ ਟੇਕ ਲਿਆ, ਅਰਦਾਸ ਕਰਾ ਲਈ, ਵਾਹਿਗੁਰੂ ਮਿਹਰ ਕਰੇ, ਚੱਲੇ ਕੰਮ ਵਧੀਆ ਸਾਰੀਆਂ ਮਸ਼ੀਨਾਂ ਵਾਲਿਆਂ ਦਾ। ਤੇ ਚੱਲਦੇ ਆ ਘਰ ਨੂੰ ਹੁਣ। ਜਾ ਕੇ ਫੇਰ ਥੋੜ੍ਹਾ ਜਿਹਾ। ਲਓ ਜੀ, ਪਹੁੰਚ ਗਿਆ ਘਰੇ। ਹੋਰ ਇੱਕ ਮੀਟਰ ਡਿਜੀਟਲ ਕਰਤਾ ਇਹ ਚ, ਬੈਟਰੀ ਬੂਟਰੀ ਦਾ ਦੱਸਦਾ ਵਾ, ਬੈਟਰੀ ਵੋਲਟੇਜ, ਯੂਰੀਆ ਦਾ ਦੱਸਦਾ। ਯੂਰੀਆ ਵਾਲਾ ਤਾਂ ਸਿਸਟਮ ਕਰਾਇਆ ਹੀ ਨਹੀਂ। ਇੰਜਨ ਆਰਪੀਐਮ ਸਪੀਡ ਸਾਰਾ ਡਿਜੀਟਲ ਹੀ ਆ, ਤੇ ਯੂਰੀਆ ਦਾ ਸਿਸਟਮ ਕਰਾਇਆ ਨਹੀਂ। ਬਾਕੀ ਪਤਾ ਹੀ ਆ, ਦੂਈ ਸਾਡੇ ਸਾਢੇ ਦਸ ਦਸ ਸਾਢੇ ਦਸ ਲੱਖ ਦੇ ਵਿੱਚ ਵਿੱਚ ਨਿਕਲ ਗਈ ਸੀ, ਤੇ ਇਹ ਆਪਾਂ ਨੂੰ ਟੋਟਲ ਪਈ ਆ ਸਾਢੇ ਅਠਾਈ ਲੱਖ ਦੀ। ਲਓ ਵੀ, ਕਰਨ ਲੱਗੇ ਸੀ ਅੰਦਰ। ਦੂਈ ਮਸ਼ੀਨ ਨਾਲੋਂ ਤਿੰਨ ਇੰਚ ਉੱਚੀ ਆ ਇਹ, ਪੂਰੀ ਪੂਰੀ ਜਗ੍ਹਾ ਨਿਕਲੀ ਪੂਰੀ ਪੂਰੀ। ਹੁਣ ਆ ਮਸ਼ੀਨ ਟਰੈਕਟਰ ਬਾਹਰ ਕੱਢਦੇ ਆ, ਫੇਰ ਕਰਦੇ ਆ ਅੰਦਰ।
ਲਓ ਜੀ, ਲੱਗੇ ਆ ਕਰਨ। ਹੁਣ ਦੇਖੋ ਪੂਰੀ ਪੂਰੀ ਨਿਕਲਣੀ। ਦੂਈ ਮਸ਼ੀਨ 'ਚ ਤਿੰਨ ਇੰਚ ਛੋਟੀ ਸੀ ਉਹ, ਇਹ ਪੂਰੀ ਪੂਰੀ ਆ, ਪੂਰੀ ਪੂਰੀ। ਦੂਈ ਮਸ਼ੀਨ ਨਾਲੋਂ ਤਿੰਨ ਇੰਚ ਵੱਡੀ ਆ। ਤੇ ਹੁਣ ਖੜੀ ਕਰਦੇ ਆ ਅੰਦਰ ਤੇ ਕੱਢਦੇ ਆ ਪੰਦਰਾਂ ਕੁ ਦਿਨਾਂ ਤੱਕ ਬਾਹਰ, ਸ਼ੁਰੂ ਕਰਦੇ ਆ ਵਾਢੀ। ਜੁੜੇ ਰਹੋ, ਮਿਲਦੇ ਆ ਵੀ ਹੋਰ ਬਲੌਗ 'ਚ।